simranjit singh mann ਦੇ ਦੋਹਤੇ ਦੇ ਵਿਆਹ ਦੇ ਚਾਰੇ ਪਾਸੇ ਚਰਚੇ ਹੋਏ, ਜਿਸ ਤੋਂ ਬਾਅਦ ਹੁਣ bhai manpreet singh khalsa ਨੇ ਵੀ video ਪਾ ਕੇ ਖੂਬ ਲਾਹਨਤਾਂ ਪਾਈਆਂ ਅਤੇ ਉਹਨਾਂ ਨੇ ਕਈ ਵੱਡੇ ਖੁਲਾਸੇ ਕੀਤੇ। ਦੱਸ ਦਈਏ ਕਿ ਗੋਬਿੰਦ ਸਿੰਘ ਦੇ ਵਿਆਹ ਨੂੰ ਲੈ ਕੇ ਕਾਫੀ ਚਰਚਾ ਛਿੜੀ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋਈਆਂ ਤੇ ਸਭ ਨੇ ਇਸ ਗੱਲ ਦੀ ਨਿੰਦਿਆ ਕੀਤੀ ਸੀ, ਜਿਸ ਤੋਂ ਬਾਅਦ ਹੁਣ bhai manpreet singh khalsa ਨੇ ਵੀ video ਪਾ ਕੇ ਇਸ ਗੱਲ ਦੇ ਉੱਤੇ ਖੂਬ ਲਾਹਨਤਾਂ ਪਾਈਆਂ ਅਤੇ simranjit singh mann ਨੂੰ ਲੈ ਕੇ ਕਈ ਵੱਡੇ ਖੁਲਾਸੇ ਕੀਤੇ। ਆਓ ਦੇਖਦੇ ਹਾਂ ਇਹ video.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਰੱਖਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਜੀ। ਤੁਹਾਨੂੰ ਪਤਾ ਇੱਕ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਸਾਰੇ ਚੈਨਲਾਂ ਤੇ ਲਗਭਗ ਚੱਲ ਰਹੀ ਹੈ, ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਬਹੁਤ ਹੀ ਮੰਦਭਾਗੀ ਹੈ, ਜੋ ਕਿ ਸਿੱਖਾਂ ਦੇ ਹਿਰਦੇ ਸਮਝੋ ਵੀ ਵਲੂੰਧਰੇ ਗਏ। ਇੱਕ ਬੰਦਾ ਖਾਲਿਸਤਾਨ ਦੀ ਗੱਲ ਕਰਨ ਵਾਲਾ, ਖਾਲਿਸਤਾਨ ਕਿਹਨੂੰ ਕਿਹਾ ਵੀ ਜਿਹੜਾ ਖਾਲਸ ਹੁੰਦਾ ਸ਼ੁੱਧ, ਇਹਨਾਂ ਲੋਕਾਂ ਨੇ ਖਾਲਿਸਤਾਨ ਦੇ ਨਾਮ ਤੇ ਸਿੱਖਾਂ ਦੇ ਪੁੱਤ ਵੀ ਮਰਵਾਏ ਆ ਤੇ ਅੱਜ ਵੀ ਸਿੱਖਾਂ ਦੇ ਪੁੱਤਾਂ ਨੂੰ ਮਰਵਾਉਣ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ। ਲੋਕਾਂ ਤੋਂ ਇਹ ਨੌਜਵਾਨ ਮੁੰਡਿਆਂ ਤੋਂ ਕੰਧਾਂ ਦੇ ਉੱਤੇ ਖਾਲਿਸਤਾਨ ਲਿਖਵਾਉਂਦੇ ਆ, ਉਹਨਾਂ ਨੂੰ ਫਿਰ ਟੈਰਰਿਸਟ ਘੋਸ਼ਿਤ ਕਰਕੇ ਉਹਨਾਂ ਦੇ ਉੱਪਰ ਜਿਹੜਾ ਐਨਕਾਊਂਟਰ ਕੀਤਾ ਜਾਂਦਾ ਹੈ। ਜਦੋਂ ਕੋਈ ਵੀ ਦਿਨ ਆਉਂਦਾ ਜੀ, ਉਦੋਂ ਕੰਧਾਂ ਦੇ ਉੱਤੇ ਕਾਲੇ ਅੱਖਰਾਂ 'ਚ ਖਾਲਿਸਤਾਨ ਦੇ ਜਿਹੜੇ ਨਾਅਰੇ ਲਿਖਵਾਉਂਦੇ ਆ, ਖਾਲਿਸਤਾਨ ਦੇ ਝੰਡੇ ਘਰਾਂ ਦੇ ਉੱਤੇ ਲਵਾਉਂਦੇ ਆ। ਪਰ ਮੈਂ simranjit singh mann, Shiromani Akali Dal Amritsar, ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ, ਅਸੀਂ ਤੁਹਾਡੇ ਨਾਲ ਕਿੰਨੇ ਸੰਘਰਸ਼ ਕੀਤੇ ਹੈ। ਤੁਹਾਡੇ ਕੋਠੇ ਤੇ, ਤੁਹਾਡੇ ਘਰ ਦੇ ਬਾਹਰ ਤੇ, ਤੁਹਾਡੀ ਗੱਡੀ ਤੇ ਕਦੇ ਖਾਲਿਸਤਾਨ ਲਿਖਿਆ ਵੇਖਿਆ ਜਾਂ ਤੁਹਾਡੀ ਕੋਠੀ ਤੇ ਖਾਲਿਸਤਾਨ ਦਾ ਕੋਈ ਝੰਡਾ ਲੱਗਿਆ ਹੋਵੇ? ਤੁਸੀਂ ਲੋਕਾਂ ਦੇ ਘਰਾਂ 'ਚ ਲਵਾਉਣੇ ਹੋ, ਲੋਕਾਂ ਦੀਆਂ ਗੱਡੀਆਂ ਤੇ ਖਾਲਿਸਤਾਨ ਲਿਖਵਾਉਣੇ ਹੋ, ਲੋਕਾਂ ਦੇ ਪੁੱਤ ਮਰਵਾਉਣੇ ਹੋ, ਮਰਵਾਏ ਵੀ ਹੈ। ਕੱਲ੍ਹ ਦੀਆਂ ਖਬਰਾਂ ਵੇਖ ਕੇ ਇੰਨਾ ਕੁ ਸਾਡੇ ਜਿਹੜੇ ਹਿਰਦੇ ਵਲੂੰਧਰੇ ਗਏ ਯਾਰ। ਇੱਕ ਪਾਸੇ ਤੁਹਾਡੀਆਂ ਵੀਡੀਓਜ਼ ਆ ਰਹੀਆਂ, ਤੁਸੀਂ ਸਿੱਧੂ ਮੂਸੇਵਾਲਾ, ਬਾਈ ਦੀਪ ਸਿੱਧੂ ਦੀ ਵੋਟ ਤੇ ਤੁਸੀਂ ਐਮਪੀ ਬਣ ਗਏ, ਮੈਂਬਰ ਆਫ ਪਾਰਲੀਮੈਂਟ 'ਚ ਬਹਿ ਗਏ। ਤੁਹਾਡੀਆਂ video ਦੇਖਣ ਨੂੰ ਮਿਲਦੀਆਂ, ਉਦੋਂ ਵੀ ਸਾਡੇ ਹਿਰਦੇ ਵਲੂੰਧਰੇ ਜਾਂਦੇ ਆ ਜਦੋਂ ਅਸੀਂ ਉਹਨਾਂ ਲੋਕਾਂ ਨਾਲ ਜਾ ਕੇ ਗੱਲਾਂ ਕਰਦੇ ਹਾਂ। ਤੁਹਾਡੀਆਂ video ਅਸੀਂ ਦੇਖੀਆਂ, ਉਹਦੇ ਵਿੱਚ ਤੁਸੀਂ ਕਹਿੰਦੇ ਮੈਂ ਮੀਟ ਵੀ ਖਾਂਦਾ, ਮੈਂ ਆਂਡੇ ਵੀ ਖਾਂਦਾ, ਮੈਂ ਸਾਰਾ ਕੁਝ ਕਰਦਾ, ਹੈ ਨਾ। ਤੇ ਜਿਹੜਾ ਮੀਟ ਆਂਡੇ ਖਾ ਗਿਆ ਤੇ ਪਿੱਛੇ ਰਹਿ ਕੁਛ ਨਹੀਂ ਗਿਆ, ਹੋਰ ਵੀ ਸਾਰਾ ਕੁਛ ਹੀ ਖਾਂਦਾ ਹੋਊਗਾ। ਤੁਸੀਂ ਐਂ ਹਿੱਕ ਤਾਣ ਤਾਣ ਕੇ ਗੱਲਾਂ ਕਰਦੇ ਹੋ video ਵਿੱਚ ਬਹਿ ਕੇ। ਤੁਸੀਂ ਤੇ ਰਾਜਗੱਦੀਆਂ ਤੇ ਬੈਠੇ ਹੋ, ਫਿਰ ਸਾਡੇ ਸਿੱਖਾਂ ਦੇ ਪੁੱਤ ਕਿਉਂ ਮਰਵਾ ਰਹੇ ਹੋ ਬਈ?
ਕੱਲ੍ਹ ਦੀ ਖਬਰ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਤੁਹਾਡੇ ਪੋਤਰੇ ਦਾ ਸ਼ਾਇਦ ਵਿਆਹ ਸੀ, ਗੋਬਿੰਦ ਸਿੰਘ। ਪਹਿਲਾਂ ਤਾਂ ਉਹਦਾ ਨਾਮ ਹੀ ਗੁਰੂ ਸਾਹਿਬ ਵਾਲਾ ਰੱਖਿਆ। ਫਿਰ ਬੇਸ਼ਰਮ ਬੰਦਿਓ, ਤੁਸੀਂ ਉਹਦੇ ਸਿਰ ਉੱਤੋਂ ਯਾਰ ਚੌਰ ਸਾਹਿਬ ਝੁਲਾ ਰਹੇ ਹੋ, ਜਿਹੜਾ ਚੌਰ ਸਾਹਿਬ ਚਵਰ ਛਤਰ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰੋਂ ਝੁਲਦਾ ਹੈ। ਉਹ ਚੌਰ ਸਾਹਿਬ ਤੁਸੀਂ ਆਪਦੇ ਪੋਤਰੇ ਦੇ ਉੱਤੋਂ ਝੁਲਾ ਰਹੇ ਹੋ। ਜਿਹੜੀਆਂ ਪਾਰਟੀਆਂ ਨੂੰ ਤੁਸੀਂ ਨਿੰਦਦੇ ਹੋ, ਜਿਹੜੇ ਲੋਕਾਂ ਨੂੰ ਨਿੰਦਦੇ ਹੋ, ਉਹ ਤੁਹਾਡੇ ਪੋਤਰੇ ਨੂੰ ਸ਼ਗਨ ਦੇਣ ਵਾਸਤੇ ਪਹੁੰਚੇ ਆ। ਫਿਰ ਤੁਸੀਂ ਪੰਥ ਦੀ ਗੱਲ ਕਿਹੜੇ ਮੂੰਹ ਨਾਲ ਕਰਦੇ ਆ? ਤੁਸੀਂ ਤੇ ਕੌਮ ਦਾ ਬੇੜਾ ਗਰਕ ਕਰਕੇ ਰੱਖਤਾ। ਮੇਰੀ ਨੌਜਵਾਨਾਂ ਨੂੰ ਬੇਨਤੀ ਹੈ, ਸਿੱਖ ਪਰਿਵਾਰਾਂ ਨੂੰ, ਇਹੋ ਜਿਹੇ ਲੋਕਾਂ ਪਿੱਛੇ ਲੱਗ ਕੇ ਐਵੇਂ ਨਾ ਕੰਧਾਂ ਉੱਤੇ ਖਾਲਿਸਤਾਨ ਲਿਖ ਦਿਆ ਕਰੋ ਜਾਂ ਖਾਲਿਸਤਾਨ ਦੇ ਝੰਡੇ ਲਾਓ। ਇਹੋ ਜਿਹੇ ਲੋਕਾਂ ਦੇ ਪਿੱਛੇ ਲੱਗ ਕੇ ਇਹ ਤੁਹਾਡੇ ਪੁੱਤ ਮਰਵਾਉਣਗੇ, ਤੁਹਾਨੂੰ ਮਰਵਾਉਣਗੇ, ਆਪ ਇਹ ਰੋਟੀਆਂ ਸੇਕਣਗੇ ਤੁਹਾਡੇ ਨਾਂ ਤੇ। ਜਿਵੇਂ ਦੀਪ ਸਿੱਧੂ ਵੀਰ ਨੌਜਵਾਨ ਪੁੱਤ ਸੀਗਾ ਕਿਸੇ ਦਾ, ਇਹਨਾਂ ਦੀਆਂ ਵਜ੍ਹਾ ਕਰਕੇ ਉਹ ਮਾਰਿਆ ਗਿਆ। ਤੇ ਇਹਨਾਂ ਦੇ ਨਾਮ ਤੇ ਫਿਰ ਉਹਨਾਂ ਨੇ ਵੋਟਾਂ ਲੈ ਕੇ ਰਾਜ ਭਾਗ 'ਚ ਬੈਠੇ। ਸੋ ਸਾਡੀ ਬੇਨਤੀ ਹੱਥ ਬੰਨ੍ਹ ਕੇ ਵੀ ਇਹਨਾਂ ਲੋਕਾਂ ਦਾ ਬਾਈਕਾਟ ਕਰੋ, ਇਹ ਕੌਮ ਦੇ ਉੱਤੇ ਕਲੰਕ ਨੇ ਬਹੁਤ ਵੱਡੇ। ਮੈਂ ਤੇ ਪਹਿਲਾਂ ਹੀ ਕਹਿੰਦਾ ਹੁੰਦਾ, ਸਿੱਖ ਨੂੰ ਸਿੱਖ ਨਾ ਮਾਰੇ, ਕੌਮ ਕਦੇ ਨਾ ਹਾਰੇ। ਬੇੜਾ ਗਰਕ ਕਰਕੇ ਰੱਖਤਾ ਤੁਸੀਂ। ਭਾਈ ਤਰਸੇਮ ਸਿੰਘ ਮੋਰਾਂ ਵਾਲੀ, ਉਹ ਸੱਚ ਬੋਲਦੇ ਨੇ, ਗਾਉਂਦੇ ਨੇ, ਤੇ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨਾ ਇੱਕ ਇੱਕ ਸੱਚੀਆਂ ਹੈ। ਤੇ ਆਪਦਾ ਨਾ ਮਾਰੇ ਤੇ ਕੌਮ ਨਹੀਂ ਮਰ ਸਕਦੀ।